ਸਕੂਲੀ ਬੱਚਿਆਂ ਨੂੰ ਡਰੱਗ ਅਤੇ ਬਾਲ ਮਜ਼ਦੂਰੀ ਦੇ ਸਮਾਜਿਕ ਬੁਰਾਈਆਂ ਖਿਲਾਫ ਜਾਗਰੂਕ ਕਰਨ ਦੇ ਲਈ Ludhiana ਦੇ ਗਿੱਲ ਰੋਡ ਵਿਖੇ ਨਵਚੇਤਨਾ ਬਾਲ ਭਲਾਈ ਕਮੇਟੀ ਵੱਲੋਂ ਡਰੱਗ ਅਵੇਅਰਨੈਸ ਲਈ ਰਾਜ ਪੱਧਰੀ ਪੇਂਟਿੰਗ ਮੁਕਾਬਲੇ ਕਰਵਾਏ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸਕੂਲੀ ਬੱਚਿਆਂ ਨੂੰ ਡਰੱਗ ਪ੍ਰਤੀ ਜਾਗਰੂਕ ਕਰਨ ਦੇ ਲਈ ਪੇਂਟਿੰਗ ਮੁਕਾਬਲੇ ਕਰਵਾਏ ਗਏ ਨੇ, ਜਿਸ ਦੇ ਵਿੱਚ 100 ਤੋਂ ਵੱਧ ਵਿਦਿਆਰਥੀਆਂ ਨੇ ਪੇਂਟਿੰਗ ਮੁਕਾਬਲੇ 'ਚ ਹਿੱਸਾ ਲਿਆ। ਦੱਸ ਦਈਏ ਕਿ ਉੱਥੇ ਵਿਦਿਆਰਥੀਆਂ ਨੇ ਪੇਂਟਿੰਗ ਮੁਕਾਬਲੇ ਦੇ ਵਿੱਚ ਹਿੱਸਾ ਲਿਆ, ਲੋਕਾਂ ਨੂੰ ਪੇਂਟਿੰਗ ਰਾਹੀਂ ਡਰੱਗ ਅਤੇ ਸਮਾਜਿਕ ਬੁਰਾਈਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ।
ਸਾਡੀ ਬਾਲ ਭਲਾਈ ਕਮੇਟੀ ਜਿਹੜੀ ਹੈ, ਜਿਹੜੀ ਸੁਖਧੀਰ ਸਿੰਘ ਸੇਖੋਂ ਦੀ ਅਗਵਾਈ ਵਿੱਚ ਕੰਮ ਕਰ ਰਹੀ ਹੈ, ਅਸੀਂ ਸਮਾਜਿਕ ਬੁਰਾਈਆਂ ਦੇ ਉੱਤੇ ਕੰਮ ਕਰ ਰਹੇ ਹਾਂ, ਜਿਵੇਂ ਡਰੱਗਸ ਦੇ ਉੱਤੇ ਕੰਮ ਕਰ ਰਹੇ ਹਾਂ, ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ ਜਾਂ ਚਾਈਲਡ ਲੇਬਰ ਦੇ ਉੱਤੇ ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ। ਇਹਦੇ ਸੰਬੰਧ ਸਰ ਅਸੀਂ ਵੱਖ-ਵੱਖ ਸਕੂਲਾਂ ਵਿੱਚ ਪੇਂਟਿੰਗ ਰਾਹੀਂ ਜਾਂ ਜਿਹੜੀ ਪੇਂਟਿੰਗ ਆ ਉਹ ਕਰਵਾ ਰਹੇ ਹਾਂ ਤੇ ਬੱਚਿਆਂ ਨੂੰ ਅਸੀਂ ਕਹਿ ਰਹੇ ਤੁਸੀਂ ਜਿਹੜੇ ਸੋਸ਼ਲ ਈਵਲ ਨੇ ਉਹਨਾਂ ਉੱਤੇ ਆਪਣੀਆਂ ਪੇਂਟਿੰਗਸ ਬਣਾਓ। ਉਹਦੇ ਅਸੀਂ ਉਡਾਨ 25 ਜਿਹੜੀ ਆ, ਉਡਾਨ 25 ਦੇ ਤਹਿਤ ਅਸੀਂ ਇਹ ਸਾਰੀ ਇਸ ਜਿਹੜੇ ਪੇਂਟਿੰਗ ਆ ਇਹ ਕਰਵਾ ਰਹੇ ਹਾਂ ਔਰ ਵੱਖ-ਵੱਖ ਸਕੂਲਾਂ ਦੇ ਬੱਚੇ ਜਿਹੜੇ ਆ ਉਹ ਬੜੇ ਉਤਸ਼ਾਹ ਦਿਖਾ ਰਹੇ ਆ ਔਰ ਉਹ ਬੜੇ ਆਪਣੇ ਮਨ ਦੇ ਭਾਵਨਾ ਨਾਲ ਜਿਹੜੀ ਪੇਂਟਿੰਗ ਬਣਾ ਰਹੇ ਆ। ਸਾਨੂੰ ਇਸ ਤੋਂ ਇਹ ਪਤਾ ਲੱਗਦਾ ਵੀ ਬੱਚਿਆਂ ਦੇ ਵਿੱਚ ਸਮਾਜ ਦੇ ਪ੍ਰਤੀ ਜਾਗਰੂਕਤਾ ਹੈ। ਉਹਨਾਂ ਨੂੰ ਪਤਾ ਵੀ ਨਸ਼ੇ ਆਪਾਂ ਨੂੰ ਨਹੀਂ ਕਰਨੇ ਚਾਹੀਦੇ, ਬੱਚਿਆਂ ਨੂੰ ਚਾਈਲਡ ਲੇਬਰ ਨਹੀਂ ਕਰਨੀ ਚਾਹੀਦੀ, ਸਕੂਲਾਂ ਦੇ ਵਿੱਚ ਜਾਣਾ ਚਾਹੀਦਾ ਜਾਂ ਹੋਰ ਜਿਹੜੀ ਗਰਲ ਐਜੂਕੇਸ਼ਨ ਆ ਉਹ ਵੀ ਜਿਹੜੇ ਆ ਬੱਚੀਆਂ ਨੇ ਉਹਨਾਂ ਨੂੰ ਸਕੂਲ ਜਾਣਾ ਚਾਹੀਦਾ। ਅਸੀਂ ਸਾਰਾ ਜਿਹੜਾ ਕਰਾਵਾਂਗੇ ਵੱਖ-ਵੱਖ ਸਕੂਲਾਂ 'ਚ ਕਰਾ ਕੇ ਜਿਹੜਾ ਇਹਦਾ ਫਾਈਨਲ ਇਨਾਮ ਵੰਡ ਹੈ ਜੀ, ਉਹ ਅਸੀਂ 10 ਅਗਸਤ ਨੂੰ ਕਰਾ ਰਹੇ ਹਾਂ, ਜਿਹੜਾ ਕਿ ਜਿਨ੍ਹਾਂ ਦੀਆਂ ਪੇਂਟਿੰਗਸ ਵਧੀਆ ਹੋਣਗੀਆਂ ਉਹਨਾਂ ਬੱਚਿਆਂ ਨੂੰ ਅਸੀਂ ਕੈਸ਼ ਵੀ ਇਨਾਮ ਦੇਵਾਂਗੇ ਜਾਂ ਹੋਰ ਵੀ ਜੋ ਸਾਡੀ ਕਮੇਟੀ ਫੈਸਲਾ ਕਰੂਗੀ ਉਹ ਬੱਚਿਆਂ ਨੂੰ ਇਨਾਮ ਦਿੱਤਾ ਜਾਊਗਾ, ਤਾਂ ਕਿ ਅੱਗੇ ਤੋਂ ਬੱਚੇ ਜਿਹੜੇ ਆ ਹੋਰ ਜਿਹੜੇ ਆ ਵੱਧ ਚੜ੍ਹ ਕੇ ਉਹ ਸਮਾਜਿਕ ਬੁਰਾਈਆਂ ਦੇ ਬਾਰੇ ਲੋਕਾਂ ਨੂੰ ਅਵੇਅਰ ਕਰਨ।
ਚਿੱਤਰਕਾਰੀ ਮੁਕਾਬਲਾ ਕਰਾਇਆ ਗਿਆ, ਜਿਸ ਦੇ ਵਿੱਚ ਸਾਡੇ ਸਕੂਲ ਦੇ ਬਹੁਤ ਹੀ ਹੋਣਹਾਰ ਵਿਦਿਆਰਥੀਆਂ ਨੇ ਬੜੀ ਹੀ ਹਿੰਮਤ ਅਤੇ ਹੌਸਲੇ ਨਾਲ ਬਹੁਤ ਹੀ ਵਧੀਆ ਪੋਰਟਰੇਟ ਬਣਾ ਰਹੇ ਨੇ, ਬਹੁਤ ਵਧੀਆ ਪੇਂਟਿੰਗ ਕਰ ਰਹੇ ਨੇ ਔਰ ਇਸ ਪੇਂਟਿੰਗ ਮੁਕਾਬਲੇ 'ਚ ਬੱਚਿਆਂ ਦਾ ਉਤਸ਼ਾਹ ਦੇਖਣ ਵਾਲਾ ਸੀ। ਔਰ ਉਸ ਦੇ ਨਾਲ ਹੀ ਸਰਦਾਰ ਵਿਪਨ ਕੁਮਾਰ ਜੀ, ਪ੍ਰਿੰਸੀਪਲ ਸਾਹਿਬ, ਉਹਨਾਂ ਨੇ ਵੀ ਇਸ ਪੇਂਟਿੰਗ ਮੁਕਾਬਲੇ ਦੇ ਵਿੱਚ ਬਹੁਤ ਪਹੁੰਚ ਕੇ ਬਹੁਤ ਹਿੱਸਾ ਲਿਆ ਔਰ ਬਹੁਤ ਹੀ ਬੱਚਿਆਂ ਨੂੰ ਉਤਸ਼ਾਹ ਕੀਤਾ।
ਪੇਂਟਿੰਗ ਮੁਕਾਬਲਾ ਸਟੇਟ ਲੈਵਲ ਦਾ ਕਰਾਇਆ ਗਿਆ ਉਡਾਨ 2025, ਉਹਦੇ ਵਿੱਚ ਸਕੂਲ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਉਹਦੇ ਲਈ ਮੈਂ ਪੂਰੀ ਨਵ ਚੇਤਨਾ ਟੀਮ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਨਾਲ ਹੀ ਉਹਨਾਂ ਦੇ ਅੱਗੇ ਇੱਕ ਗੁਜ਼ਾਰਿਸ਼ ਕਰਦਾ ਆਪਣੇ ਵੱਲੋਂ ਕਿ ਇੱਕ ਮੇਰੇ ਸਕੂਲ ਦਾ ਬੱਚਾ ਜਿਸ ਦੇ ਕਿ ਮੈਟ੍ਰਿਕ ਵਿੱਚ ਉਹਨੂੰ 90% ਮਾਰਕਸ ਨੇ, ਸਿੰਗਲ ਪੇਰੈਂਟਸ ਹੈ। ਮੈਂ ਇਹਨਾਂ ਨੂੰ ਇਹੀ ਬੇਨਤੀ ਕਰਾਂਗਾ ਟੀਮ ਨੂੰ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਵਿੱਚ ਇਸ ਸਕੂਲ ਦੇ ਇੱਕ ਵਿਦਿਆਰਥੀ ਨੇ ਤੁਸੀਂ ਨੇ ਸਹਾਇਤਾ ਕਰਕੇ ਉਹਨੂੰ ਮੈਰਿਟ ਸਥਾਨ ਪ੍ਰਾਪਤ ਕਰਵਾਇਆ ਹੈ, ਉਸੇ ਤਰ੍ਹਾਂ ਇਸ ਬੱਚੇ ਨੂੰ ਵੀ ਇਸ ਦੀ ਪੜ੍ਹਾਈ ਦਾ ਜੇ ਅਗਰ ਖਰਚਾ ਚੁੱਕ ਲੈਣ, ਅਸੀਂ ਪੂਰਾ ਸਕੂਲ ਉਹਨਾਂ ਦਾ ਧੰਨਵਾਦੀ ਹੋਵਾਂਗੇ ਤੇ ਉਮੀਦ ਕਰਾਂਗੇ ਕਿ ਉਹ ਸਾਡੀ ਇਸ ਗੁਜ਼ਾਰਿਸ਼ ਨੂੰ ਕਬੂਲ ਕਰਨਗੇ ਤੇ ਆਉਣ ਵਾਲੇ ਸਮੇਂ ਵਿੱਚ ਸਾਡੇ ਵੱਲੋਂ ਜੋ ਇਸ ਕਮੇਟੀ ਲਈ ਕਰ ਪਾਵਾਂਗੇ ਉਹਦੇ ਲਈ ਤਨ ਮਨ ਤੇ ਧਨ ਨਾਲ ਇਹਨਾਂ ਦੇ ਨਾਲ ਰਹਾਂਗੇ। ਧੰਨਵਾਦ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।